ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬੀਤੇ ਦਿਨੀ ਭੁੱਚੋ ਦੇ ਨੇੜੇ ਇੱਕ ਹੋਟਲ ਦੇ ਵਿੱਚੋਂ ਕੁਝ ਬਦਮਾਸ਼ਾਂ ਵੱਲੋਂ ਲੁੱਟ-ਖੋਹ ਕੀਤੀ ਗਈ ਸੀ ਤੇ ਜਿਸ ਦੇ ਸੰਬੰਧ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਭੁੱਚੋ ਦੇ ਨੇੜੇ ਇੱਕ ਗੱਡੀ ਦੀ ਚੈਕਿੰਗ ਕਰਨ ਦੇ ਦੌਰਾਨ ਗੱਡੀ ਰੋਕੀ ਗਈ ਤਾਂ ਬਦਮਾਸ਼ਾਂ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਗਈ। ਜਵਾਬੀ ਕਾਰਵਾਈ ਕਰਦੇ ਹੋਏ ਮਾਨਯੋਗ ਡੀਐਸਪੀ ਟੂ ਨਰਿੰਦਰ ਸਿੰਘ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ, ਦੱਸਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਦੋ ਫਾਇਰ ਕੀਤੇ ਗਏ, ਜਿਹੜੇ ਕਿ ਇੱਕ ਗੱਡੀ ਦੇ ਵਿੱਚ ਲੱਗਿਆ ਤੇ ਦੂਜਾ ਬਦਮਾਸ਼ ਦੇ ਪੈਰ ਤੇ ਲੱਗਿਆ, ਜਿਸ ਨੂੰ ਕਿ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਭਰਤੀ ਕਰਾਇਆ ਗਿਆ ਤੇ ਉਹਨਾਂ ਦੇ ਕੁਝ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਆ। ਆਓ ਜਾਣਦੇ ਹਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਇਹ ਗਿਆਰਾਂ ਤਰੀਕ ਨੂੰ ਇੱਕ ਅ, ਹੋਟਲ ਗ੍ਰੀਨ ਹੈਗਾ ਭੁੱਚੋ ਏਰੀਆ ਦੇ ਵਿੱਚ, ਉੱਥੇ ਅੰ- ਅੰਦਰ ਵੜ ਕੇ ਕੁਝ ਬੰਦਿਆਂ ਨੇ ਇੱਕ ਸੱਤ ਤੋਂ ਅੱਠ ਹਜ਼ਾਰ ਰੁਪਏ ਦੀ ਲੁੱਟ ਕੀਤੀ ਸੀਗੀ। ਨਾਲ ਜਿਹੜੇ ਚਾਰ ਮੋਬਾਈਲ ਸੀਗੇ, ਉਹ ਲੁੱਟ ਕਰਕੇ ਲੈ ਗਏ ਸੀਗੇ। ਇਸ ਲੁੱਟ ਦੀ ਵਾਰਦਾਤ ਦੇ ਵਿੱਚ ਉਹਨਾਂ ਨੇ ਇੱਕ ਏ ਕੇ ਸੰਤਾਲੀ ਰਾਈਫਲ ਸੀਗੀ, ਉਹਦੀ ਵਰਤੋਂ ਕੀਤੀ ਸੀਗੀ। ਸੋ ਇਸ ਅ, ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ ਚੌਵੀ ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀਗੀ। ਅ, ਇਹਦੀ ਤਫਤੀਸ਼ ਦੀ ਸੁਪਰਵਿਜ਼ਨ ਡੀਐਸਪੀ ਸਿਟੀ ਦੋ ਸਰਬਜੀਤ ਸਿੰਘ ਜੀ ਕਰ ਰਹੇ ਸੀ। ਉਹਦੇ ਨਾਲ incharge C I A ਇੱਕ, incharge C I A ਦੋ, ਐਸਐਚਓ ਕੈਂਟ ਜਿਹੜੀ ਸੀਗੀ, ਇਹਦੀ ਅੰਡਰ ਇਨਵੈਸਟੀਗੇਸ਼ਨ ਕਰ ਰਹੇ ਸੀਗੇ। ਸੋ ਅੱਜ ਇੰਚਾਰਜ ਸੀਆਈਏ ਇੱਕ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਵੀ ਜਿਨ੍ਹਾਂ ਨੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹ ਫਲਾਂ ਏਰੀਆ ਦੇ ਵਿੱਚ ਘੁੰਮ ਰਹੇ ਨੇ। ਸੋ ਸਾਡੀ ਪੁਲਿਸ ਪਾਰਟੀ ਵੱਲੋਂ ਜਦੋਂ ਰੇਡ ਕੀਤੀ ਗਈ ਤਾਂ ਇਹਨਾਂ ਨੇ ਅ, ਪੁਲਿਸ ਪਾਰਟੀ ਦੇ ਸਾਹਮਣੇ ਜਦੋਂ ਆਈ, ਦੇਖਿਆ ਤਾਂ ਅ, ਇਹ ਗੱਡੀ ਜਿਹੜੀ ਸੀਗੀ, ਇਹਦੇ ਵਿੱਚ ਬੈਠੇ ਸੀ ਛੇ ਬੰਦੇ। ਇਹਦੇ ਵਿੱਚ ਸਤਵੰਤ ਜਿਹੜਾ ਸੀਗਾ, ਕਨੈਕਟਰ ਸਾਈਡ ਗੱਡੀ ਦੇ ਵਿੱਚ ਬੈਠਾ ਸੀਗਾ। ਉਹਨੇ ਗੱਡੀ ਦੀ ਬਾਰੀ ਖੋਲ੍ਹ ਕੇ ਜਿਹੜਾ ਪੁਲਿਸ ਪਾਰਟੀ ਦੇ ਉੱਪਰ ਇੱਕ ਫਾਇਰ ਕਰ ਦਿੱਤਾ ਏ ਕੇ ਸੰਤਾਲੀ ਦੇ ਨਾਲ, ਜਿਹੜਾ ਸਾਡੀ ਅ, ਬਲੈਰੋ ਜਿਹੜੀ ਸਰਕਾਰੀ ਗੱਡੀ ਹੈਗੀ, ਉਹਦੇ ਵਿੱਚ ਲੱਗਿਆ। ਸਾਡੀ ਪੁਲਿਸ ਪਾਰਟੀ ਵੱਲੋਂ ਰਿਟੈਲੀਏਸ਼ਨ ਕੀਤਾ ਗਿਆ, ਜਿਹਦੇ ਵਿੱਚ ਦੋ ਫਾਇਰ ਅਸੀਂ ਜਿਹੜੇ ਹੈਗੇ ਸਾਡੀ ਪੁਲਿਸ ਪਾਰਟੀ ਵੱਲੋਂ ਕੀਤੇ ਗਏ ਨੇ। ਇੱਕ ਫਾਇਰ ਇਹਦੀ ਗੱਡੀ ਦੀ ਬਾਰੀ ਦੇ ਵਿੱਚ ਲੱਗਾ, ਦੂਜਾ ਫਾਇਰ ਜਿਹੜਾ ਸੀਗਾ ਸਤਵੰਤ ਦੀ ਲੱਤ ਦੇ ਵਿੱਚ ਲੱਗਾ। ਜ਼ਖਮੀ ਜਦੋਂ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਤਾਂ ਜਿਹੜੀ ਉਹਦੇ ਹੱਥ ਦੀ ਰਾਈਫਲ ਸੀਗੀ, ਉਹ ਥੱਲੇ ਡਿੱਗ ਪਈ। ਉਸ ਤੋਂ ਬਾਅਦ ਅਸੀਂ ਅ, ਸਤਵੰਤ ਨੂੰ ਅ, ਅ, ਜਿਹੜਾ ਹੈਗਾ ਸਿਵਲ ਹਸਪੀਟਲ ਬਠਿੰਡਾ ਵਿਖੇ ਟ੍ਰੀਟਮੈਂਟ ਵਾਸਤੇ ਭੇਜ ਦਿੱਤਾ ਤੇ ਬਾਕੀ ਜਿਹੜੇ ਪੰਜ ਦੋਸ਼ੀ, ਉਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਇੱਥੋਂ ਗ੍ਰਿਫਤਾਰ ਕਰ ਲਿਆ। ਸੋ ਹੁਣ ਟੋਟਲ ਇਸ ਵਾਰਦਾਤ ਦੇ ਵਿੱਚ ਜਿਹੜੇ ਛੇ ਦੋਸ਼ੀ ਸੀਗੇ, ਛੇ ਦੇ ਛੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਸਤਵੰਤ ਜਿਹੜਾ ਸਿਵਲ ਹਸਪੀਟਲ ਬਠਿੰਡਾ ਵਿਖੇ ਇਲਾਜ ਵਾਸਤੇ ਭੇਜਿਆ ਗਿਆ। ਬਾਕੀ ਜਿਹੜੇ ਪੰਜ ਦੋਸ਼ੀ ਨੇ, ਉਹ ਸਾਡੀ ਕਸਟਡੀ ਦੇ ਵਿੱਚ ਲੈ ਲਏ ਨੇ। ਜਿਹੜੇ ਇਹਨਾਂ ਨੇ ਪੁਲਿਸ ਪਾਰਟੀ ਦੇ ਵਿੱਚ ਫਾਇਰ ਕੀਤੀ ਹੈ, ਉਹਦੇ ਸੰਬੰਧੀ ਵੱਖਰਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਜਿਹੜੀ ਏ ਕੇ ਸੰਤਾਲੀ ਸੀ, ਪਤਾ ਲੱਗਾ ਕਿੱਥੋਂ ਅਸਲਾ ਲਿੱਤਾ ਗਿਆ ਸੀ, ਕਿੱਥੋਂ ਆਇਆ ਸੀ ਇਹ?
ਇਹ ਜਿਹੜਾ ਸੁਨੀਲ ਨਾਮ ਦਾ ਵਿਅਕਤੀ ਹੈ, ਜਿਹਨੇ ਇਹ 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 ਆਰਮੀ ਦੇ ਵਿੱਚ ਸਰਵ ਕਰਦਾ ਹੈ, ਨਾਲ ਗੁਰਦੀਪ ਹੈ, ਦੋਨੋਂ ਆਰਮੀ ਦੇ ਵਿੱਚ ਸਰਵ ਕਰਦੇ ਨੇ। ਤੇ ਜਿਹੜੀ ਏ ਕੇ ਸੰਤਾਲੀ ਰਾਈਫਲ ਸੀਗੀ, ਸੁਨੀਲ ਨੇ ਆਪਣੀ ਆਰਮੀ ਯੂਨਿਟ ਦੇ ਵਿੱਚ ਚੋਰੀ ਕੀਤੀ ਸੀ।
ਜੀ, ਤੇ ਉਸ ਤੋਂ ਬਾਅਦ
ਇਹ ਡਿਊਟੀ ਕਰ ਰਹੇ ਨੇ ਹਜੇ ਜੀ ਆਰਮੀ?
ਬਿਲਕੁਲ, ਇਹ ਆਰਮੀ ਦੇ ਵਿੱਚ ਸਰਵ ਕਰ ਰਹੇ ਨੇ, ਹੁਣ ਛੁੱਟੀ ਤੇ ਆਏ ਹੋਏ ਸੀਗੇ। ਅਹ ਦੋ ਤਿੰਨ ਦਿਨਾਂ ਤੋਂ ਵਾਪਸ ਇਹਨਾਂ ਨੇ ਆਪਣੀ ਯੂਨਿਟ ਦੇ ਵਿੱਚ ਜਾਣਾ ਸੀਗਾ। ਤੋਂ ਈਜ਼ੀ ਮਨੀ ਵਾਸਤੇ ਇਹਨਾਂ ਨੇ ਜਿਹੜਾ ਹੈਗਾ ਲੁੱਟ ਦੀ ਵਾਰ- ਵਾਰਦਾਤ ਨੂੰ ਪਲਾਨ ਕੀਤਾ ਪਹਿਲਾਂ ਕੋਟ ਸ਼ਮੀਰ ਇਕੱਠੇ ਹੋ ਕੇ, ਤੇ ਉਸ ਤੋਂ ਬਾਅਦ ਪਹਿਲਾਂ ਇੱਕ ਦੋ ਜਗ੍ਹਾ ਦੇ ਉੱਪਰ ਟਰਾਈ ਕੀਤਾ ਇਹਨਾਂ ਨੇ, ਤਲਵੰਡੀ ਦੇ ਵਿੱਚ ਵੀ, ਭੁੱਚੋ ਦੇ ਇੱਕ ਮਾਰਬਲ ਦੀ ਦੁਕਾਨ ਤੇ ਵੀ ਟਰਾਈ ਕੀਤੀ। ਉਸ ਤੋਂ ਬਾਅਦ ਜਦੋਂ ਉੱਥੇ ਬੰਦੇ ਜ਼ਿਆਦਾ ਇਕੱਠੇ ਸੀਗੇ, ਟਲ ਗਏ। ਫਿਰ ਇਹਨਾਂ ਨੇ ਹੋਟਲ ਗ੍ਰੀਨ ਵਾਲਾ ਸੌਫਟ ਟਾਰਗੇਟ ਦੇਖ ਕੇ ਇਹਦੇ ਤੇ ਲੁੱਟ ਦੀ ਵਾਰਦਾਤ ਵਾਸਤੇ ਅੰਦਰ ਵੜ ਗਏ।
ਅ,
ਕਾਰ ਦੇ ਵਿੱਚ ਸਵਾਰ ਸੀਗੇ ਸਰ?
ਇਹ ਜਿਹੜੀ ਆ ਸ਼ੈਵਰਲਟ ਗੱਡੀ, ਆਪਟਰਾ ਗੱਡੀ ਹੈ, ਤੇ ਆਏ ਆਏ ਸੀਗੇ ਸਵਾਰ ਹੋ ਕੇ।
ਅ, ਸਰ, ਪਹਿਲਾਂ ਅ, ਪੁਲਿਸ ਨੇ ਅ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਨੇ ਪਹਿਲਾਂ ਪੁਲਿਸ ਤੇ ਫਾਇਰ ਕਰਤੇ ਜੀ?
ਇਹਨਾਂ ਨੇ ਦੇਖਿਆ ਕਿ ਜਿਹੜੀ ਸਰਕਾਰੀ ਅਹ, ਕਿਉਂਕਿ ਇਹਨਾਂ ਨੂੰ ਪਤਾ ਹੀ ਸੀਗਾ ਜਿਹੜਾ ਬੰਦਾ ਚੋਰ ਹੁੰਦਾ, ਚੋਰ ਦੀ ਦਾੜੀ ਦੇ ਵਿੱਚ ਤਿਨਕਾ, ਇਹਨਾਂ ਨੂੰ ਪਤਾ ਸੀ ਵੀ ਪੁਲਿਸ ਸਾਡੇ ਪਿੱਛੇ ਲੱਗੀ ਹੋਈ ਹੈ। ਤੇ ਇਹ ਜਦੋਂ ਇਹਨਾਂ ਨੇ ਪੁਲਿਸ ਦੀ ਗੱਡੀ ਦੇਖੀ, ਪੁਲਿਸ ਗੱਡੀ ਜਦੋਂ ਆ ਕੇ ਲੁਕੀ ਅਹ, ਰੁਕੀ ਸੀਗੇ, ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਪਹਿਲਾਂ ਸਤਵੰਤ ਨੇ ਫਾਇਰ ਕੀਤਾ, ਫਿਰ ਉਸ ਦੀ ਰਿਟੈਲੀਏਸ਼ਨ ਦੇ ਵਿੱਚ ਅਹ, ਸਾਡੀ ਪੁਲਿਸ ਪਾਰਟੀ ਵੱਲੋਂ ਫਾਇਰ ਕੀਤਾ ਗਿਆ।
ਟੋਟਲ ਕਿੰਨੇ ਰਾਉਂਡ ਫਾਇਰ ਹੋਏ ਜੀ?
ਟੋਟਲ ਤਿੰਨ ਰਾਉਂਡ ਫਾਇਰ ਹੋਇਆ, ਇੱਕ ਦੋਸ਼ੀ ਵੱਲੋਂ ਫਾਇਰ ਕੀਤਾ ਗਿਆ, ਦੋ ਪੁਲਿਸ ਪਾਰਟੀ ਵੱਲੋਂ ਕੀਤੇ ਗਏ।
ਜੀ, ਇਸ ਕਾਰ ਦੇ ਵਿੱਚ ਇੱਕ ਇੱਕ ਬੰਦਾ ਸਵਾਰ ਸੀ ਜੀ?
ਇਹਦੇ ਵਿੱਚ ਛੇ ਬੰਦੇ ਸੀਗੇ। ਇਹ ਸਤਵੰਤ ਜਿਹੜਾ ਸੀਗਾ ਕੰਡਕਟਰ ਸਾਈਡ ਖਿੜਕੀ ਅ, ਟਰੱਕ ਸੀਟ ਦੇ ਉੱਪਰ ਬੈਠਾ ਹੋਇਆ ਸੀ।
ਜੀ, ਬਾਕੀ ਸਾਰੇ ਫ- ਅ, ਫੜ ਲਏ ਜੀ?
ਜੀ ਬਿਲਕੁਲ, ਛੇ ਦੇ ਛੇ ਦੋਸ਼ੀ ਜਿਹੜੇ ਅਸੀਂ ਰਾਉਂਡ ਅਪ ਕਰ ਲਏ ਨੇ।
ਕਾਰ ਇਹਨਾਂ ਕਾਰ ਇਹਨਾਂ ਦੀ ਆਪਦੀ ਹੈ ਕਿ?
ਸਰ ਜੀ,
ਇਹਦੀ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ
ਸਰ, ਇੱਕ ਦੇਖਿਆ ਗਿਆ ਜੋ ਵੀਡੀਓ ਜਿਹੜੀ ਸੀਸੀ ਫੁਟੇਜ ਵਿੱਚ ਵੀਡੀਓ ਦਿਖਾਈ ਗਈ ਸੀ, ਉਹ 'ਚ ਤਿੰਨ ਮੁੰ- ਦਿਖ ਰਹੇ ਸੀ, ਸਰਦਾਰ ਸੀ ਤਿੰਨ, ਉਹ ਤਿੰਨ ਇਹ ਵਿੱਚ ਸ਼ਾਮਿਲ ਸੀ ਜੀ ਉਹ?
ਹਾਂ। ਇਹ ਕੁੱਲ ਛੇ ਬੰਦੇ ਸੀਗੇ, ਤਿੰਨ ਬੰਦੇ ਅੰਦਰ ਵੜੇ ਸੀਗੇ, ਇੱਕ ਬੰਦਾ ਗੱਡੀ ਕੋਲ ਸੀਗਾ, ਅ, ਦੋ ਬੰਦੇ ਜਿਹੜੇ ਅੱਗੇ ਵ- ਰੈਕੀ ਕਰ ਰਹੇ ਸੀਗੇ ਜਦੋਂ ਇਹ ਅੰਦਰ ਲੁੱਟ ਵਾਸਤੇ ਵੜੇ ਸੀਗੇ।
ਜੀ, ਠੀਕ।